ਸਕੀ ਭੈਣ ਦੇ ਵਿਆਹ ਤੇ ਨਾ ਆ ਸਕਿਆ ਭਰਾਕੇਨੈਡਾ ਬੈਠੇ ਭਰਾ ਨੇ ਵੀਡੀਓ ਬਣਾ ਕੇ ਭੇਜੀ, ਤਾਂ ਜਦੋਂ ਭੈਣ ਵੀਡੀਓ ਦੇਖਦੀ ਆ ਤੇ ਅੱਖਾਂ ਵਿੱਚੋਂ ਹੰਝੂ ਨਹੀਂ ਰੁਕਦੇ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਕੈਨੇਡਾ ਜਾ ਕੇ ਕੀਤੀ, ਕੋਈ ਮੈਨੂੰ ਕਮੀ ਨਹੀਂ ਆਉਣ ਦਿੱਤੀ, ਜੋ ਕੱਪੜੇ ਕੀ ਮਹਿੰਗੇ ਤੋਂ ਮਹਿੰਗੇ ਪਰਫਿਊਮ। ਤੇ ਮੇਰੀ ਫਸਟ ਬਾਈਕ ਜਿਹੜੀ ਸੀਗੀ, ਉਹ ਵੀ ਮੈਨੂੰ ਮੇਰੀ ਭੈਣ ਨੇ ਲੈ ਕੇ ਦਿੱਤੀ ਸੀਗੀ। ਦੀਕਸ਼ਾ ਜਿੱਦਾਂ ਕਦੀ ਕਦੀ ਕਹਿੰਦੀ ਹੁੰਦੀ ਆ ਕਿ ਹੁਣ ਤੂੰ ਵੱਡਾ ਹੋ ਗਿਆ, ਨਾਲੇ ਕਮਾਉਣ ਲੱਗ ਪਿਆ, ਹੁਣ ਤੂੰ ਵੀ ਮੈਨੂੰ ਗਿਫਟ ਕਰਿਆ ਕਰ, ਨਾਲੇ ਮੈਂ ਤੈਨੂੰ ਕੋਈ ਗਿਫਟ ਨਹੀਂ ਕਰਨਾ, ਹੁਣ ਤੂੰ ਮੈਨੂੰ ਕਰਿਆ ਕਰੂੰਗੀ, ਹੁਣ ਤੇਰੀ ਵਾਰੀ ਆ। ਪਰ ਜਦੋਂ ਮੈਂ ਆਪਣੇ ਵਾਸਤੇ ਕੋਈ ਭਾਵੇਂ ਮਹਿੰਗੀ ਤੋਂ ਮਹਿੰਗੀ ਚੀਜ਼ ਵੀ ਖਰੀਦਦਾ, ਮੈਨੂੰ ਉਨੀ ਵਧੀਆ ਫੀਲ ਨਹੀਂ ਹੁੰਦੀ ਜਦੋਂ ਮੈਨੂੰ ਦੀਕਸ਼ਾ ਕਦੀ ਕੈਨੇਡਾ ਤੋਂ ਪਾਰਸਲ ਭੇਜਦੀ ਸੀ, ਗਿਫਟ ਕਰਦੀ ਸੀਗੀ। ਤੇ ਨਾਲੇ ਮੈਨੂੰ ਤਾਂ ਭਾਜੀ ਤੇ ਜੀਜਾ ਜੀ ਦੇ ਆਕਾਸ਼ ਤੇ ਮੈਨੂੰ ਭਾਜੀ ਤੇ ਮੈਨੂੰ ਬਹੁਤ ਤਰਸ ਆਉਂਦਾ ਆ ਕਿ ਜਿਹਨੇ ਮੇਰੀ ਭੈਣ ਪਸੰਦ ਕਰ ਲਈ ਚੜੇਲ ਜੀ। ਤੇ ਇਹ ਬਸ ਅੱਗੇ ਹੁਣ ਪਤਾ ਨਹੀਂ ਕੀ ਬਣੂ। ਤੇ ਬਾਕੀ ਜੀਜਾ ਜੀ, ਤੁਹਾਡੇ ਕੋਲ ਮੇਰਾ ਨੰਬਰ ਹੈਗਾ ਹੀ ਆ, ਜੇ ਕੋਈ ਪ੍ਰੋਬਲਮ ਆਉਂਦੀ, ਤੰਗ ਕਰੂਗੀ, ਤੁਸੀਂ ਮੈਨੂੰ ਫੋਨ ਲਾਣਾ ਸਿੱਧਾ। ਤੇ ਬਾਕੀ ਤੁਹਾਡੇ ਸਾਹਮਣੇ ਵੀ ਮੈਂ ਇਹਨੂੰ ਕਹਿ ਦਿੰਦਾ, ਜੀਜਾ ਜੀ ਨੂੰ ਤੰਗ ਨਹੀਂ ਕਰਨਾ ਅੱਛਾ ਜ਼ਿਆਦਾ।